ਪੰਜਾਬ ਵਿੱਚ ਪਿਛਲੇ 5 ਸਾਲਾਂ ਤੋਂ ਮੁੰਡਿਆਂ ਤੇ ਕੁੜੀਆਂ ਦੀ ਜਨਮ ਦਰ ਵਿਗੜੀ ਹੋਈ। 5 ਸਾਲ ਪਹਿਲੇ ਵੀ 1000 ਮੁੰਡਿਆਂ ਪਿੱਛੇ 917 ਕੁੜੀਆਂ ਜੰਮਦੀਆਂ ਸਨ ਤੇ ਅੱਜ ਵੀ 917 ਕੁੜੀਆਂ ਹੀ ਜੰਮਦੀਆਂ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਗੱਲ ਪੰਜਾਬ ਦੀ ਵਿੱਚ ਜੋ ਵਿਸ਼ਾ ਤੁਹਾਡੇ ਨਾਲ ਡਿਸਕਸ ਕਰਨਾ ਹੈ, ਉਹ ਪੰਜਾਬ ਵਿੱਚ ਅੱਜ ਵੀ ਬਹੁਤ ਸਾਰੇ ਮਾਪਿਆਂ ਵੱਲੋਂ ਆਪਣੀਆਂ ਧੀਆਂ ਨੂੰ ਗਰਭ ਵਿੱਚ ਹੀ ਮਾਰ ਦੇਣ ਦਾ ਹੈ। ਪੰਜਾਬ ਵਿੱਚ 2021 ਤੋਂ ਲੈ ਕੇ 2023 ਤੱਕ ਮੁੰਡਿਆਂ ਕੁੜੀਆਂ ਦੀ ਜਨਮ ਦਰ 1000 ਮੁੰਡਿਆਂ ਪਿੱਛੇ 917 ਕੁੜੀਆਂ ਦਾ ਜਨਮ ਸੀ। ਹੁਣ 5 ਸਾਲ ਬਾਅਦ ਵੀ ਇਹ ਜਨਮ ਅਨੁਪਾਤ 917 ਹੀ ਹੈ। ਪੰਜਾਬ ਦੇ ਨਾਲ ਲੱਗਦੇ ਗੁਆਂਢੀ ਰਾਜ ਹਰਿਆਣਾ ਵਿੱਚ 5 ਸਾਲ ਪਹਿਲੇ ਕੁੜੀਆਂ ਦੀ ਜਨਮ ਦਰ ਬੇਹੱਦ ਚਿੰਤਾਜਨਕ ਸਥਿਤੀ ਵਿੱਚ ਸੀ। ਇਹਨਾਂ ਸਾਲਾਂ ਦੌਰਾਨ ਹਰਿਆਣਾ ਵਿੱਚ ਕੁੜੀਆਂ ਦੀ ਜਨਮ ਦਰ 1000 ਮੁੰਡਿਆਂ ਪਿੱਛੇ 914 ਹੁੰਦੀ ਸੀ, ਜਦੋਂ ਕਿ ਹੁਣ ਇਸ ਵਿੱਚ ਖਾਸਾ ਸੁਧਾਰ ਹੋ ਗਿਆ ਹੈ। ਹੁਣ ਹਰਿਆਣਾ ਵਿੱਚ ਕੁੜੀਆਂ ਦੀ ਜਨਮ ਦਰ 923 ਹੋ ਚੁੱਕੀ ਹੈ। ਦੂਸਰੇ ਗੁਆਂਢੀ ਰਾਜ ਹਿਮਾਚਲ ਪ੍ਰਦੇਸ਼ ਵਿੱਚ ਮੁੰਡਿਆਂ ਤੇ ਕੁੜੀਆਂ ਦੀ ਐਵਰੇਜ ਜਨਮ ਦਰ ਪੰਜਾਬ ਨਾਲੋਂ ਕਿਧਰੇ ਜ਼ਿਆਦਾ ਚੰਗੀ ਹੈ। ਉੱਥੇ 1000 ਮੁੰਡਿਆਂ ਪਿੱਛੇ 960 ਕੁੜੀਆਂ ਜਨਮ ਲੈ ਰਹੀਆਂ ਹਨ। Nabz Punjab Di ਇਹ ਵਿਸ਼ਾ ਤੁਹਾਡੇ ਨਾਲ ਇਸ ਲਈ ਡਿਸਕਸ ਕਰ ਰਿਹਾ ਹੈ ਤਾਂ ਜੋ ਅਸੀਂ ਇਹ ਸਮਝ ਸਕੀਏ ਕਿ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਇਹ ਜਨਮ ਦਰ ਨਾ ਸਿਰਫ ਵੱਖਰੀ ਹੈ, ਬਲਕਿ ਸਾਨੂੰ ਸੋਚਣ ਲਈ ਮਜਬੂਰ ਵੀ ਕਰਦੀ ਹੈ ਕਿ ਜੇਕਰ ਇੱਕ ਜ਼ਿਲ੍ਹੇ ਵਿੱਚ ਇਹ ਜਨਮ ਦਰ ਬਹੁਤ ਚੰਗੀ ਸਾਬਿਤ ਹੋ ਸਕਦੀ ਹੈ, ਤਾਂ ਫਿਰ ਦੂਸਰੇ ਜ਼ਿਲ੍ਹੇ ਵਿੱਚ ਇਹ ਬਹੁਤ ਘੱਟ ਕਿਉਂ ਹੈ? ਮੋਟੇ ਤੌਰ ਤੇ ਇਸ ਦਾ ਸਿੱਧਾ ਉੱਤਰ ਇਹੀ ਹੋ ਸਕਦਾ ਹੈ ਕਿ ਹਾਲੇ ਵੀ ਜਾਗਰੂਕਤਾ ਦੀ ਕਮੀ ਕਰਕੇ ਬਹੁਤ ਸਾਰੇ ਪਰਿਵਾਰ ਕੁੱਖ ਵਿੱਚ ਹੀ ਕੁੜੀ ਹੋਣ ਦੀ ਸੂਰਤ ਦੇ ਗਰਭਪਾਤ ਕਰਵਾ ਦਿੰਦੇ ਹਨ। ਪੰਜਾਬ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਇਸ ਮਾਮਲੇ 'ਚ ਸਾਰਿਆਂ ਲਈ ਇੱਕ ਵਧੀਆ ਉਦਾਹਰਣ ਬਣ ਕੇ ਪੇਸ਼ ਹੋ ਰਿਹਾ ਹੈ। ਇਸ ਜ਼ਿਲ੍ਹੇ ਵਿੱਚ ਕੁੜੀਆਂ ਦੀ ਜਨਮ ਦਰ 962 ਹੈ, ਜਦੋਂ ਕਿ ਦੂਸਰੇ ਤੇ ਤੀਸਰੇ ਨੰਬਰ ਤੇ ਰੂਪਨਗਰ ਅਤੇ ਮੋਗਾ ਜ਼ਿਲ੍ਹਾ ਇਹ ਜਨਮ ਦਰ 956 ਦਰਜ ਕਰਕੇ ਆਪਣੀ ਥਾਂ ਬਰਕਰਾਰ ਰੱਖੇ ਹੋਏ ਹਨ। ਸਭ ਤੋਂ ਮਾੜੀ ਹਾਲਤ ਪੰਜਾਬ ਦੇ ਜ਼ਿਲ੍ਹਾ ਮਾਨਸਾ ਦੀ ਹੈ, ਜਿੱਥੇ ਕੁੜੀਆਂ ਦੀ ਜਨਮ ਦਰ 857, ਸੰਗਰੂਰ ਵਿੱਚ 872, ਮੋਹਾਲੀ ਵਿੱਚ 889 ਦਰਜ ਹੋਈ ਹੈ ਅਤੇ ਅੰਮ੍ਰਿਤਸਰ ਵਰਗਾ ਜ਼ਿਲ੍ਹਾ ਵੀ ਇਸ ਦੌੜ ਵਿੱਚ ਪਿੱਛੇ ਹੀ ਸਾਬਿਤ ਹੋ ਰਿਹਾ ਹੈ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਇਹ ਲਿੰਗ ਅਨੁਪਾਤ 895 ਦਰਜ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਅੰਕੜਾ ਜਨਵਰੀ ਤੋਂ ਨਵੰਬਰ 2025 ਤੱਕ ਦੀ ਔਸਤ ਦਾ ਹਿੱਸਾ ਹੈ। ਗੱਲ ਪੰਜਾਬ ਦੀ ਇਹ ਹੈ ਕਿ ਅਸੀਂ ਹਾਲੇ ਵੀ ਜਾਗਰੂਕ ਨਹੀਂ ਹਾਂ। ਜਿਸ ਪ੍ਰਕਾਰ ਮੁੰਡਿਆਂ ਦੀ ਤੁਲਨਾ ਵਿੱਚ ਅਸੀਂ ਕੁੜੀਆਂ ਨੂੰ ਨਜ਼ਰਅੰਦਾਜ਼ ਕਰਨਾ ਜਾਰੀ ਰੱਖਿਆ ਹੋਇਆ ਹੈ, ਅਗਰ ਇਹ ਮਾਨਸਿਕਤਾ ਨੂੰ ਤੁਰੰਤ ਬੰਦ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਇਸ ਦੇ ਕਈ ਉਲਟੇ ਸਿੱਟੇ ਦੇਖਣ ਨੂੰ ਮਿਲਣ ਵਾਲੇ ਹਨ।
ਕਹਿੰਦੇ ਨੇ, ਬੰਦੇ ਦੀਆਂ ਆਦਤਾਂ ਕਦੇ ਬਦਲਦੀਆਂ ਨਹੀਂ ਹਨ, ਭਾਵੇਂ ਉਹ ਕਿਧਰੇ ਵੀ ਚਲਾ ਜਾਏ। ਇਸ ਰਿਪੋਰਟ ਦੇ ਦੂਜੇ ਪਾਸੇ ਜੇਕਰ ਗੱਲ ਕਰੀਏ ਯੂਕੇ ਦੀ, ਤਾਂ ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਇੰਗਲੈਂਡ ਵਿੱਚ ਵਸਦੇ ਭਾਰਤ ਦੇ ਪਰਿਵਾਰ ਉੱਥੇ ਵੀ ਕੁਝ ਇਸੇ ਤਰ੍ਹਾਂ ਦਾ ਗੁੱਲ ਖਿਲਾ ਰਹੇ ਹਨ। ਇੰਗਲੈਂਡ ਵਿੱਚ ਮੁੰਡਿਆਂ ਤੇ ਕੁੜੀਆਂ ਦੀ ਜਨਮ ਦਰ 105 ਮੁੰਡਿਆਂ ਪਿੱਛੇ 100 ਕੁੜੀਆਂ ਦੀ ਰਿਕਾਰਡ ਕੀਤੀ ਜਾਂਦੀ ਹੈ, ਪਰੰਤੂ ਜਿੱਥੋਂ ਤੱਕ ਭਾਰਤੀ ਪਰਿਵਾਰਾਂ ਦੀ ਗੱਲ ਹੈ, ਉਹਨਾਂ ਵਿੱਚ ਇਹ ਦਰ 100 ਕੁੜੀਆਂ ਪਿੱਛੇ 118 ਮੁੰਡਿਆਂ ਦੇ ਜਨਮ ਲੈਣ ਦੀ ਹੈ। ਗਰਭਪਾਤ ਇੰਗਲੈਂਡ ਵਿੱਚ ਵੀ ਗੈਰ ਕਾਨੂੰਨੀ ਹੈ। ਬਾਵਜੂਦ ਇਸ ਦੇ ਉੱਥੇ ਪਿਛਲੇ 4 ਸਾਲਾਂ ਵਿੱਚ ਭਾਰਤੀ ਪਰਿਵਾਰਾਂ ਨੇ ਸੈਂਕੜੇ ਗਰਭਪਾਤ ਕਰਵਾਏ ਹਨ। ਅੰਕੜੇ ਦੱਸਦੇ ਹਨ ਕਿ ਉੱਥੇ ਵੀ ਭਾਰਤੀ ਪਰਿਵਾਰਾਂ ਦੀਆਂ ਮਹਿਲਾਵਾਂ ਤੇ ਲਿੰਗ ਚੋਣ ਦੇ ਆਧਾਰ ਤੇ ਗਰਭਪਾਤ ਕੀਤੇ ਜਾ ਰਹੇ ਹਨ। ਭਾਰਤੀ ਔਰਤਾਂ ਨੂੰ ਉਹਨਾਂ ਦੇ ਪਰਿਵਾਰਾਂ ਵੱਲੋਂ ਆਪਣੀਆਂ ਅਜੰਮੀਆਂ ਧੀਆਂ ਨੂੰ ਖਤਮ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ। ਘਰੇਲੂ ਹਿੰਸਾ ਨੂੰ ਲੈ ਕੇ ਉੱਥੇ ਬਣੀ ਸੰਸਥਾ ਜੀਨਾ ਇੰਟਰਨੈਸ਼ਨਲ ਦੀ ਸੰਸਥਾਪਕ ਰਾਣੀ ਬਿਲਖੂ ਦਾ ਕਹਿਣਾ ਹੈ ਕਿ ਅੰਕੜੇ ਦੱਸਦੇ ਹਨ ਕਿ ਯੂਕੇ ਵਿੱਚ ਵੀ ਭਾਰਤੀ ਪਰਿਵਾਰ ਕੁੜੀਆਂ ਨਾਲੋਂ ਜ਼ਿਆਦਾ ਮੁੰਡਿਆਂ ਨੂੰ ਪਸੰਦ ਕਰਦੇ ਹਨ। ਭਾਰਤ ਵਿੱਚ ਮਾਦਾ ਭਰੂਣਾਂ ਦਾ ਗਰਭਪਾਤ ਆਮ ਗੱਲ ਹੈ। ਗੱਲ 2018 ਦੀ ਹੈ, ਜਦੋਂ ਇੱਕ ਸਰਕਾਰੀ ਰਿਪੋਰਟ ਵਿੱਚ ਅੰਦਾਜ਼ਾ ਲਗਾਇਆ ਗਿਆ ਸੀ ਕਿ ਗਰਭਪਾਤ ਕਾਰਨ ਦੇਸ਼ ਦੀ ਆਬਾਦੀ ਚੋਂ 6 ਕਰੋੜ 30 ਲੱਖ ਔਰਤਾਂ ਗਾਇਬ ਹਨ। Nabz Punjab Di ਨੇ ਇਹ ਅੰਕੜਾ ਹਾਲ ਹੀ ਵਿੱਚ ਰੋਜ਼ਾਨਾ ਅਜੀਤ 'ਚ ਛਾਇਆ ਹੋਈ ਉਸ ਰਿਪੋਰਟ ਤੋਂ ਲਿਆ ਹੈ, ਜਿਸ ਵਿੱਚ ਯੂਕੇ ਦੀ ਜਾਣਕਾਰੀ ਪ੍ਰਕਾਸ਼ਿਤ ਕੀਤੀ ਗਈ ਹੈ। ਇਸ ਰਿਪੋਰਟ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ ਸਰਕਾਰੀ ਅੰਕੜਾ ਸੰਗ੍ਰਹਿ ਦੇ ਅੰਕੜਿਆਂ ਮੁਤਾਬਕ ਬੰਗਲਾਦੇਸ਼ੀ ਅਤੇ ਪਾਕਿਸਤਾਨੀ ਮਾਵਾਂ ਵਿੱਚ ਕਿਸੇ ਤਰ੍ਹਾਂ ਦਾ ਕੋਈ ਲਿੰਗ ਭੇਦ ਦੇਖਣ ਨੂੰ ਨਹੀਂ ਮਿਲਿਆ ਹੈ। ਇੰਗਲੈਂਡ ਵਿੱਚ ਵਸਦੇ ਬੰਗਲਾਦੇਸ਼ੀ ਅਤੇ ਪਾਕਿਸਤਾਨੀ ਪਰਿਵਾਰਾਂ ਵਿੱਚ ਜਨਮ ਅਨੁਪਾਤ ਯੂਕੇ ਦੀ ਰਾਸ਼ਟਰੀ ਔਸਤ ਦੇ ਬਿਲਕੁਲ ਬਰਾਬਰ ਹੈ। ਮਤਲਬ ਕਹਿਣ ਦਾ ਇਹ ਹੋਇਆ ਕਿ ਭਾਰਤੀ ਲੋਕ ਇਸ ਮਾਮਲੇ ਵਿੱਚ ਜਿੱਥੇ ਆਪਣੇ ਦੇਸ਼ ਵਿੱਚ ਵੀ ਪੂਰੀ ਤਰ੍ਹਾਂ ਜਾਗਰੂਕ ਨਹੀਂ ਹੋਏ ਹਨ, ਉੱਥੇ ਵਿਦੇਸ਼ਾਂ ਵਿੱਚ ਵੀ ਉਹਨਾਂ ਦਾ ਲਗਭਗ ਇਹੀ ਹਾਲ ਹੈ। ਯੂਕੇ ਵਰਗੇ ਦੇਸ਼ ਵਿੱਚ ਪਾਕਿਸਤਾਨੀ ਅਤੇ ਬੰਗਲਾਦੇਸ਼ੀ ਪਰਿਵਾਰਾਂ ਵਿੱਚ ਲਿੰਗ ਭੇਦ ਨਾ ਦੇ ਬਰਾਬਰ ਦੇਖਣ ਨੂੰ ਮਿਲ ਰਿਹਾ ਹੈ, ਜਦੋਂ ਕਿ ਕੋਈ ਭਾਰਤੀ ਪਰਿਵਾਰ ਉੱਥੇ ਵੀ ਉਹੀ ਜਾ ਕੇ ਗੁੱਲ ਖਿਲਾ ਰਹੇ ਹਨ ਜੋ ਆਪਣੇ ਦੇਸ਼ ਵਿੱਚ। ਇਸ ਲਈ Nabz Punjab Di ਆਪਣੇ ਦਰਸ਼ਕਾਂ ਨੂੰ ਆਗਾਹ ਕਰਦਾ ਹੈ ਕਿ ਜੇਕਰ ਲਿੰਗ ਅਸਮਾਨਤਾ ਇਸੇ ਪ੍ਰਕਾਰ ਜਾਰੀ ਰਹੀ ਤਾਂ ਆਉਣ ਵਾਲੇ ਸਮੇਂ ਵਿੱਚ ਜਿੱਥੇ ਮੁੰਡਿਆਂ ਨੂੰ ਵਿਆਹ ਲਈ ਕੁੜੀਆਂ ਲੱਭਣੀਆਂ ਮੁਸ਼ਕਲ ਹੋ ਜਾਣਗੀਆਂ, ਉੱਥੇ ਕਈ ਤਰ੍ਹਾਂ ਦੇ ਦੂਸਰੇ ਕ੍ਰਾਈਮ ਵੀ ਵਧਣਗੇ। ਜਨਮ ਲੈਣ ਵਾਲੇ ਬੱਚਿਆਂ ਨਾਲ ਕਿਸੇ ਵੀ ਤਰ੍ਹਾਂ ਦਾ ਲਿੰਗ ਭੇਦ ਕਰਨਾ ਮੁੰਡੇ ਤੇ ਕੁੜੀ ਵਿੱਚ ਪੈਦਾ ਹੋਈ ਦਰਾੜ ਨੂੰ ਕਿਧਰੇ ਜ਼ਿਆਦਾ ਚੌੜਾ ਕਰਨਾ ਹੈ। ਕੁੜੀਆਂ ਸਾਡੇ ਸਮਾਜ, ਸਾਡੇ ਪਰਿਵਾਰਾਂ ਦੀਆਂ ਰੌਣਕਾਂ ਹਨ। ਜੇਕਰ ਅਸੀਂ ਉਹਨਾਂ ਦੇ ਜਨਮ ਨੂੰ ਲੈ ਕੇ ਆਪਣਾ ਮਾਈਂਡਸੈਟ ਨਾ ਬਦਲਿਆ ਤਾਂ ਸਾਡੀ ਮਾਨਸਿਕ ਤਰੱਕੀ ਕਦੇ ਨਹੀਂ ਹੋ ਸਕਦੀ। ਉਮੀਦ ਹੈ ਤੁਹਾਨੂੰ ਇਹ ਸੁਝਾਅ ਚੰਗਾ ਲੱਗਾ ਹੋਵੇਗਾ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਅਤੇ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ। ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਹੁਣ ਤੱਕ ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ।